ਜੀ, ਮੇਰਾ ਬੇਟਾ ਸੰਦੀਪ ਸਿੰਘ ਕੋਈ ਛੇ ਕੁ ਮਹੀਨੇ ਪਹਿਲਾਂ ਜਾਰਜੀਆ 'ਚ ਗਿਆ ਸੀ। ਉੱਥੇ ਇੱਕ ਹਾਦਸਾ ਹੋਣ ਕਰਕੇ ਸੰਦੀਪ ਸਿੰਘ ਦੇ ਨਾਲ ਬਾਰਾਂ ਬੱਚੇ ਹੋਰ ਸੀ ਤੇ ਇਹ ਉੱਥੇ ਚੜ੍ਹਾਈ ਕਰ ਗਏ ਆ ਜੀ। ਤੇ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਮੈਂ ਤਹਿ ਦਿਲੋਂ ਸਰਬੱਤ ਖਾਲਸਾ ਚੈਰੀਟੇਬਲ ਟਰਸਟ ਵੱਲੋਂ ਜੋ ਸਾਡੀ ਮਦਦ ਕੀਤੀ ਆ, ਜੋ ਸਾਨੂੰ ਇਹਨਾਂ ਭਰੋਸਾ ਦਵਾਇਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਵੀ ਉਮੀਦ ਕਰਦੇ ਹਾਂ, ਡਾਕਟਰ ਓਬਰਾਏ ਸਾਹਿਬ ਤੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਕੋਸ਼ਿਸ਼ ਕਰਕੇ ਸਾਡੇ ਬੱਚਿਆਂ ਨੂੰ, ਸਭ ਤੋਂ ਜ਼ਰੂਰੀ ਸਾਡੇ ਬੱਚਿਆਂ ਦੀ ਅੰਤਿਮ ਪ੍ਰਦਰਸ਼ਨ, ਅੰਤਿਮ ਉਹਨਾਂ ਦੀ ਦੇਹ ਜਿਹੜੀ ਵੀ ਅਸੀਂ ਦਰਸ਼ਨ ਕੀਤੇ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਪਰਿਵਾਰ ਦੀ ਆਰਥਿਕ ਆਰਥਿਕ ਹਾਲਤ ਬਹੁਤ ਕਮਜ਼ੋਰ ਹੋ ਚੁੱਕੀ ਆ, ਸਾਡੀ ਆਰਥਿਕ ਮਦਦ ਵੀ ਕੀਤੀ ਜਾਵੇ।
ਮੈਂ ਡਾਕਟਰ ਸੁਖਦੇਵ ਸਿੰਘ ਲੋਕਾ ਅੱਜ ਸ਼ਮਸ਼ਾਨ ਘਾਟ ਦੇ ਵਿੱਚ ਇੱਥੇ ਪਹੁੰਚੇ ਹਾਂ। ਪਤਾ ਲੱਗਾ ਸੀ ਕਿ ਮੇਰੀ ਵਾਰਡ ਦੇ ਨਾਲ ਇੱਕ ਵੀਹ ਵਾਰਡ ਹੈ, ਜਿਹਦੇ ਵਿੱਚ ਸੰਦੀਪ ਸਣੀ ਵਿਅਕਤੀ ਇੱਕ ਰਹਿੰਦਾ ਸੀ। ਉਹ ਆਪਣੇ ਆਰਥਿਕ ਤੰਗੀ ਕਰਕੇ ਜਾਰਜੀਆ ਦੇ ਵਿੱਚ ਗਿਆ ਸੀ। ਜਾਰਜੀਆ ਦੇ ਵਿੱਚ ਕੰਮ ਕਰਦਾ ਕਰਦਾ ਕਿਤੇ ਅਚਾਨਕ ਉੱਥੇ ਮਤਲਬ ਕੋਈ ਇਹੋ ਜਿਹਾ ਕੰਮ ਸੀ ਉਹਨਾਂ ਦੇ ਹੋਟਲ ਦੇ ਵਿੱਚ, ਉੱਥੇ ਇੱਕ ਬਹੁਤ ਵੱਡੀ ਟ੍ਰੈਜਡੀ ਵਾਪਰ ਗਈ, ਜਿਹਦੇ ਵਿੱਚ ਇਹ ਸਾਡਾ ਛੋਟਾ ਵੀਰ ਵੀ ਹਾਜ਼ਰ ਸੀ ਔਰ ਇਹ ਇਕੱਲਾ ਨਹੀਂ, ਨਾਲ ਅੱਠ ਦਸ ਜਣੇ ਹੋਰ ਸੀ ਜਿਨ੍ਹਾਂ ਦੀ ਮਤਲਬ ਉੱਥੇ ਕੈਜੂਅਲਟੀ ਹੋ ਗਈ। ਔਰ ਅੱਜ ਸਮੁੱਚਾ ਸਾਰਾ ਮੁਹੱਲਾ ਜਿਹੜਾ ਇੱਥੇ ਆਇਆ ਵਾ ਔਰ ਉਹਦੀ ਦੁੱਖ ਦੀ ਘੜੀ ਦੇ ਵਿੱਚ ਸਾਰੇ ਅਸੀਂ ਸ਼ਰੀਕ ਹੋਏ ਆ, ਕਿਉਂਕਿ ਮੇਰੀ ਪੰਦਰਾਂ ਵਾਰਡ ਆ, ਇਹ ਵੀਹ ਵਾਰਡ ਆ। ਵੀਹ ਵਾਰਡ ਦੇ ਕਰਕੇ ਮਤਲਬ ਵੀਹ ਵਾਰਡ ਦੇ ਲੋਕ ਲਾਗੇ ਲਾਗੇ, ਉੱਨੀ ਵਾਰਡ ਦੇ, ਪੰਦਰਾਂ ਵਾਰਡ ਦੇ, ਸਾਰੀਆਂ ਵਾਰਡਾਂ ਦੇ ਲੋਕ ਇੱਥੇ ਇਕੱਠੇ ਔਰ ਦੁੱਖ ਦੇ ਵਿੱਚ ਸ਼ਰੀਕ ਹੋਏ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵਿਛੜੀ ਰੂਹ ਨੂੰ ਜਿਹੜੀ ਸ਼ਾਂਤੀ ਬਖਸ਼ੇ।
ਬੀਤੇ ਦਿਨੀ ਜਾਰਜੀਆ ਵਿਖੇ ਇੱਕ ਬਹੁਤ ਹੀ ਅਕਹਿ ਤੇ ਅਸਹਿ ਜਿਹੜਾ ਸੀ ਦੁਖਾਂਤ ਵਾਪਰਿਆ, ਜਿਸ ਦੇ ਵਿੱਚ ਲਗਭਗ ਬਾਰਾਂ ਵਿਅਕਤੀ ਜਿਹੜੇ ਸੀ ਉਹਨਾਂ ਦੀਆਂ ਜਾਨਾਂ ਗਈਆਂ, ਜਿਹਦੇ ਵਿੱਚੋਂ ਇੱਕ ਜਾਰਜੀਅਨ ਸੀ ਤੇ ਗਿਆਰਾਂ ਵਿਅਕਤੀ Punjabi ਸੀ। ਇਹਨਾਂ ਗਿਆਰਾਂ ਦੇ ਵਿੱਚੋਂ ਤਰਨਤਾਰਨ ਦਾ ਇੱਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਸੰਦੀਪ ਸਿੰਘ ਸੁਪੁੱਤਰ ਸਰਦਾਰ ਬਲਵੰਤ ਸਿੰਘ, ਉਹ ਵੀ ਜਿਹੜਾ ਸੀ ਆਪਣੀ ਜਾਨ ਤੋਂ ਹੱਥ ਧੋ ਬੈਠਾ। ਇਹ ਬੜਾ ਔਖਾ ਸਮਾਂ ਹੁੰਦਾ ਵਾ, ਕਿਉਂਕਿ ਮਾਤਾ ਪਿਤਾ ਨੇ ਬਹੁਤ ਮਿਹਨਤ ਕਰਕੇ ਆਪਣੀ ਸਾਰੀ ਪੂੰਜੀ ਲਾ ਕੇ ਬੱਚਿਆਂ ਨੂੰ ਚੰਗੇਰੇ ਭਵਿੱਖ ਵਾਸਤੇ, ਪਰਿਵਾਰ ਦੀ ਖੁਸ਼ਹਾਲੀ ਵਾਸਤੇ ਜਿਹੜਾ ਵਾ ਉਹ ਬਾਹਰ ਭੇਜਿਆ ਸੀ, ਲੇਕਿਨ ਉੱਥੇ ਇਹ ਦੁਖਾਂਤ ਜਿਹੜਾ ਵਾਪਰ ਗਿਆ। ਡਾਕਟਰ ਐਸ ਪੀ ਸਿੰਘ ਜੀ ਓਬਰਾਏ, ਜਿਹੜੇ ਮੈਨੇਜਿੰਗ ਟਰਸਟੀ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਉਹਨਾਂ ਨੇ ਹਮੇਸ਼ਾ ਦੀ ਤਰ੍ਹਾਂ ਪਹਿਲ ਕਦਮੀ ਕਰਕੇ ਇਹਨਾਂ ਸਾਰੇ ਵਿਅਕਤੀਆਂ ਦੀਆਂ ਜਿਹੜੀਆਂ ਸੀ ਡੈੱਡ ਬੋਡੀ ਸੀ, ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਜਿਹੜਾ ਸੀ ਉਹ ਭੇਜਿਆ। ਕੱਲ੍ਹ ਉਹਨਾਂ ਦੀ ਰਹਿਨਮਾਈ ਦੇ ਅਧੀਨ ਤਰਨਤਾਰਨ ਇਕਾਈ ਵੱਲੋਂ ਸਰਦਾਰ ਦਿਲਬਾਗ ਸਿੰਘ ਜੀ ਯੋਧਾ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਯਤਨ ਕਰਕੇ ਇਹ ਡੈੱਡ ਬੋਡੀ ਉਹਨਾਂ ਦੇ ਪਰਿਵਾਰ ਤੱਕ ਲਿਆਂਦੀ ਸੀ।
ਅੱਜ ਉਸ ਬੱਚੇ ਦਾ ਜਿਹੜਾ ਸੀ ਅੰਤਿਮ ਸੰਸਕਾਰ ਰਸਮਾਂ ਜਿਹੜੀਆਂ ਸੀ ਉਹ ਸੰਪੂਰਨ ਕੀਤੀਆਂ ਗਈਆਂ। ਸਮੁੱਚਾ ਤਰਨਤਾਰਨ ਸ਼ਹਿਰ, ਮਹੱਲਾ ਨਿਵਾਸੀ ਔਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਕਾਈ ਤਰਨਤਾਰਨ ਦੀ ਸਮੁੱਚੀ ਟੀਮ ਜਿਹੜੀ ਹੈ ਅੱਜ ਉਹਨਾਂ ਦੇ ਦੁੱਖ ਵਿੱਚ ਸ਼ਾਮਲ ਹੈ, ਕਿਉਂਕਿ ਦੁੱਖ ਵੰਡਾਉਣ ਦੇ ਨਾਲ ਦੁੱਖ ਹਮੇਸ਼ਾ ਘਟਦਾ ਵਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਜਿਹੜਾ ਹੈ ਉਹ ਭਾਣਾ ਮੰਨਣ ਦਾ ਬਲ ਵੀ ਬਖਸ਼ਣ। ਮੈਂ ਜਿਹੜੀ ਇਹਦੇ ਨਾਲ ਨਾਲ ਰਾਜਨੀਤਿਕ ਪਾਰਟੀਆਂ, ਸਮਾਜਿਕ ਪਾਰਟੀਆਂ ਜਿਹੜੀਆਂ ਨੇ ਜਾਂ ਜਿਹੜੇ ਆਗੂ ਨੇ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਜਿਹੜੀ ਹੈ ਇਸ ਦੁੱਖ ਦੇ ਸਮੇਂ ਵਿੱਚ ਜ਼ਰੂਰ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਉਹਨਾਂ ਦੀ ਬਾਂਹ ਜਿਹੜੀ ਹੈ ਉਹ ਫੜੀ ਜਾਵੇ।
ਬਹੁਤ ਹੀ ਦੁਖਦਾਈ ਘੜੀ ਆ ਕਿ ਸਾਡੇ ਬਹੁਤ ਹੀ ਪਿਆਰੇ ਸੰਦੀਪ ਸਿੰਘ ਜੋ ਬਜ਼ੁਰਗ ਗਏ ਸੀ ਬਾਹਰ, ਪਰਮਾਤਮਾ ਦੇ ਹੁਕਮਾਂ 'ਚ ਆ, ਜਿਹਾ ਚਿਰੀ ਲਿਖਿਆ ਤਿਹਾ ਹੁਕਮ ਆਏ ਘੱਲੇ ਆਵੇ, ਨਾਨਕਾ ਸਦੀ ਉੱਠੀ ਜਾਏ ਤੇ ਮਾਂ ਵਾਕਾ ਸਾਰ। ਇਹ ਡੋਰ ਜਿਹੜੀ ਹੈ ਪਰਮਾਤਮਾ ਦੇ ਹੱਥ ਵਿੱਚ ਹੈ। ਪਰ ਜਦੋਂ ਇਹ ਦੁੱਖ ਦੀ ਘੜੀ ਦੇ ਵਿੱਚ ਕੋਈ ਸ਼ਰੀਕ ਹੁੰਦਾ ਜਾਂ ਪਰਿਵਾਰ ਦੇ ਨਾਲ ਖੜਾ ਹੁੰਦਾ, ਪਰਿਵਾਰ ਨੂੰ ਬਹੁਤ ਹੌਸਲਾ ਮਿਲਦਾ ਹੈ। ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਦਸ ਪਰਿਵਾਰਾਂ ਦੇ ਜੀਅ ਚਲੇ ਗਏ ਨੇ, ਇੱਕ ਇੱਕ ਜੀ ਉਹਨਾਂ ਦਾ ਜਿਹੜੀ ਦੇਹ ਜਿਹੜੀ ਆ ਜਿਹੜੀ ਇਹ ਪਰਿਵਾਰਾਂ ਦੇ ਹਵਾਲੇ ਕੀਤੀ ਆ। ਅਸੀਂ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਿੱਤੀ ਕਿ ਇਸ ਪਰਿਵਾਰ ਨੂੰ ਜਾ ਕੇ ਮਿਲੋ, ਪਰਿਵਾਰ ਦੀ ਸਾਰੀ ਬੈਕ ਸਮਝੋ ਕਿ ਕੀ ਇਹਨਾਂ ਦਾ ਕੰਮ ਹੀ, ਕਿਸ ਤਰ੍ਹਾਂ ਇਹਨਾਂ ਦਾ ਬੱਚਾ ਬਾਹਰ ਗਿਆ। ਉਹ ਅਸੀਂ ਸਾਰੀ ਹੀ ਜਿਹੜੀ ਰਿਪੋਰਟ ਆ ਉਹ ਅਸੀਂ ਮਾਨਯੋਗ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਤੱਕ ਭੇਜ ਦਿੱਤੀ ਆ ਅਤੇ ਜਿੱਥੋਂ ਤੱਕ ਵੀ ਅਸੀਂ ਇਸ ਪਰਿਵਾਰ ਦੇ ਨਾਲ ਇਹਨਾਂ ਦੀ ਮਦਦ ਜੋ ਵੀ ਹੈ ਸਾਨੂੰ ਕਹਿਣਗੇ, ਅਸੀਂ ਇਹਨਾਂ ਦੀ ਸਾਰੀ ਲਿਖਤ ਕਰਕੇ ਅਸੀਂ ਰਿਪੋਰਟ ਬਣਾ ਕੇ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਤੱਕ ਭੇਜਾਂਗੇ ਤੇ ਉਹ ਜੋ ਵੀ ਇਹਨਾਂ ਦੀ ਵੱਧ ਤੋਂ ਵੱਧ ਜਿੰਨੀ ਵੀ ਅਸੀਂ ਮਦਦ ਕਰ ਸਕਾਂਗੇ ਅਸੀਂ ਕਰਾਂਗੇ।
ਬੜਾ ਹੀ ਮਾੜਾ ਭਾਣਾ ਵਰਤਿਆ ਆ ਤੇ ਜਾਰਜੀਆ 'ਚ ਜਿਹੜੀ ਤਰਨਤਾਰਨ ਦੇ ਬੇਟੇ ਦੀ ਡੈਥ ਹੋਈ ਆ, ਸੋ ਸਾਰੇ ਹੀ ਅਸੀਂ ਬੜੇ ਗਮਗੀਨ ਆ ਔਰ ਹਰ ਤਰ੍ਹਾਂ ਨਾਲ ਪਰਿਵਾਰ ਦੇ ਨਾਲ ਖਲੋਤੇ ਆ ਇਸ ਦੁੱਖ ਦੀ ਘੜੀ ਦੇ ਵਿੱਚ। ਪਰਮਾਤਮਾ ਪਰਿਵਾਰ ਨੂੰ ਹੌਸਲਾ ਦੇਵੇ।
ਇਹ ਜੋ ਜਾਰਜੀਆ 'ਚ ਸੰਦੀਪ ਸਿੰਘ, ਜੋ ਕਿ ਮਹੱਲਾ ਜਸਵੰਤ ਸਿੰਘ ਤਰਨਤਾਰਨ ਦੇ ਵਾਸੀ ਸੀ, ਉਹਨਾਂ ਦੀ ਉੱਥੇ ਡੈਥ ਹੋ ਗਈ ਸੀ। ਉਹਨਾਂ ਦੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਜੀ ਓਬਰਾਏ ਦੇ ਸਹਿਯੋਗ ਦੇ ਨਾਲ ਡੈੱਡ ਬੋਡੀ ਜਿਹੜੀ ਅੱਜ ਅਸੀਂ ਉੱਥੋਂ ਲੈ ਕੇ ਆ ਰਹੇ ਹਾਂ ਜੀ ਏਅਰਪੋਰਟ ਤੋਂ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੀ ਇਸ ਦੁੱਖ ਦੀ ਘੜੀ ਸਾਡੀ ਬਾਂਹ ਫੜੀ ਆ ਔਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਹਰ ਵੇਲੇ ਹਰ ਦੁੱਖ ਸੁੱਖ 'ਚ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।